ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀਓ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬਿਓ ਬਾਚ ਬੇਨਤੀ ਚੋਪਈ ਹਮਰੀ ਕਰੋ ਹੱਥ ਦੇ ਰੱਛਾ ਪੂਰਨ ਹੋਏ ਚਿੱਤ ਕੀ ਇੱਛਾ ਤਬ ਚਰਨ ਨਮਨ ਰਹੇ ਹਮਾਰਾ ਆਪਣਾ ਜਾਨਕ ਰੋ ਪ੍ਰਤਿਪਾਰ ਹਮਰੇ ਦੁਸ਼ਟ ਸਭੈ ਤੁਮ ਘਾਵੋ ਆਪ ਹੱਥ ਦੇ ਮੁਹੀਂ ਬਚਾਓ ਸੁਖੀ ਬਸੈ ਮੋ ਰੋ ਪਰਿਵਾਰ ਸੇਵਕ ਸਿੱਖ ਸਵੇ ਕਰਤਾਰਾ ਮੂਰਛਾ ਨੇ ਕਰਦੇ ਕਰੀਏ ਸਭ ਬੈਰਨ ਕੋ ਆਦ ਸੰਗਰੀਏ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮੈ ਛਾੜ ਕੋਈ ਅਵਰ ਨੈ ਧਿਆਉ ਜੋ ਬਰ ਚਹਉ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰੀਐ ਚੁਣ ਚੁਣ ਸਤਰ ਹਮਾਰੇ ਮਾਰੀ ਹੈ ਆਪ ਹਾਦੈ ਮੂਜਾ ਬਰੀਐ ਮਰਨ ਕਾਲ ਕਾ ਤਰਾਸ ਨਿਵਰੀਐ ਉਹ ਜੋ ਸਨਾਹ ਮਾਰੇ ਪਛਾ ਸ੍ਰੀ ਅਸਤੂ ਜੋ ਕਰੇ ਓ ਰੱਛਾ ਰਾਖ ਲਿਓ ਮੈਂ ਰਖਨ ਹਾਰੇ ਸਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮਹੋ ਕੋਰੇ ਚਤੁਰ ਦਸ ਕੰਤਾ ਕਾਲ ਪਾਈ ਬ੍ਰਹਮਾ ਬਪਤਰਾ ਕਾਲ ਪਾਈ ਸਭ ਜੂ ਅਪਤਰਾ ਕਾਲ ਪਾਈ ਕਰ ਬਿਸਨ ਪ੍ਰਕਾਸ਼ ਸ਼ਕਲ ਕਾਲ ਕਾ ਕੀਆ ਤਮਾਸ਼ਾ ਜਵਨ ਕਾਲ ਜੋਗੀ ਸਭ ਕੀਓ ਵੇਦ ਰਾਜ ਬ੍ਰਹਮਾ ਜੋਥਿਓ ਜਵਨ ਕਾਲ ਸਵ ਲੋਕ ਸਵਾਰਾ ਨਮਸ਼ਕਾਰ ਹੈ ਤਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਛਨ ਉਪਜਾਇਓ ਆਦੰਤੇ ਕੈਵ ਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸ਼ਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾਣ ਨੇ ਆਪ ਸਵਾਰੀ ਸਿਵ ਕਨ ਕੋ ਸਿਵ ਗੁਣ ਸੁਖ ਦਿਓ ਸਤਰਨ ਕੋਪਲ ਮੋ ਬਧ ਕੀਓ کٹ کٹ کے انتر کی جانت پلے برے کی پیر پشانت چھولا سپر کرپا دش کر سنتن دکھ پائے تے دکھ پائے ایک, ایک کی پیر پشانے کٹ کٹ کے پٹ پٹ کی جان جب کرک کرا کرتارا تارا پرجا ترت تب دہ پارا ਜਬੇ ਆਕਰਖ ਕਰਤ ਹੋਂ ਕਬ ਹੋਂ ਤੋ ਮੈਂ ਮਿਲਤ ਦੇਹ ਤਰ ਸਭ ਹੋਂ ਜੇਤੇ ਬਦਨ ਸ੍ਰਿਸ਼ਟ ਸੋ ਧਾਰੇ ਆਪ ਆਪਨੀ ਬੂਝ ਉਚਾਰੇ ਤੁਮ ਸਭ ਹੀ ਤੇ ਰਹਿਤ ਮੇਰਾ ਅਲਮ ਜਾਨ ਤਬੀਦ ਪੀਦੇ ਅਰੇ ਅਲਮ ਨਿਰੰਕਾਰ ਨਿਰਵਕਾਰ ਨਿਰਲੰਭ ਆਦ ਨੀਲ ਨਾਦ ਸੰਭ ਤਾਕ ਮੂਡ ਉਚਾਰਦੇ ਪੀਤਾ ਜਾ ਕੋ ਪੀਵਨੇ ਪਾਵਤ ਬੀਤਾ ਤਾ ਕੋ ਕਰਪਾ ਹਨ ਨੁ ਮਾਨਤ ਮਹਾ ਮੂੜ ਕਛ ਪੀਤ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚਿੰਤਨੇ ਪਿਵ ਆਪ ਆਪਨੀ ਬੁੱਧ ਹੈ 제ਤੀ ਬਰਨਤ ਭਿੰਨ ਭਿੰਨ ਤੂਹੇ ਤੇਤੀ ਤੁਮਰਾ ਲਖਾ ਨਾ ਜਾਈ ਪਸਾਰਾ ਕਹਿ ਵਿਦ ਸਜਾ ਪ੍ਰਥਮ ਸੰਸਾਰਾ ਇਕੈ ਰੂਪ ਅਨੂਪ ਸਰੂਪ ਅਰੰਕ ਭਿਉ ਰਾਵ ਕੀ ਭੂਪੰਦਚ ਜੀਰਜ ਸੀਤਜ ਕੀਨੀ ਉੱਤਪੁਰਜੇ ਖਾਨ ਬਹੁਰ ਰਚ ਦੀਨੀ ਕਹਉ ਫੂਲ ਰਾਜਾ ਹੈ ਬੈਠਾ ਕਹਉ ਸਿਮਟ ਪਿਓ ਸੰਕਰ ਇਕੱਠਾ ਸਗਰੀ ਸ੍ਰਿਸ਼ਟ ਦੇਖਾਈ ਚੰਪਵਯਾਦ ਜੁਗਾਦ ਸਰੂਪ ਸਯੰ ਪਵਯ ਅਵਰੱਛਾ ਮੇਰੀ ਤੁਮ ਕਰੋ ਸਿਖ ਉਬਾਰ ਅਸਿਖ ਸੰਘ ਰੋ ਦੁਸ਼ਟ ਜੀਤੇ ਉਠਵਤ ਉਤਪਾਤਾ ਸ਼ਕਲ ਮਲੇਛ ਕਰੂ ਰਣ ਕਤਤਾ ਜੈਸ ਤੂਜ ਤਵ ਸ਼ਰਣੀ ਪਾਰੇ ਤਿਨ ਕੇ ਦੁਸ਼ਟ ਦੁਖਤ ਹੈਵ ਮਰੇ ਪੁਰਖ ਜਮਨ ਪਗ ਪਰਿ ਤਿਹਾਰੇ ਤਿਨ ਕੇ ਤੁਮ ਸੰਕਟ ਸਭ ਤਾਰੇ ਜੋ ਕਰ ਲੈ ਕੋ ਇਕ ਬਾਰ ਧਿਆਈ ਹੈ ਤਾਂ ਕੇ ਕਾਲ ਨਿਕਟ ਨਹੀਂ ਐ ਹੈ ਰੱਛਾ ਹੋਈ ਤਹੀਂ ਸਭ ਕਲ ਦੁਸ਼ਟ ਰੇਸ਼ਟ ਟਰੇ ਤਤ ਕਲ ਕਿਰਪਾ ਦ੍ਰਿਸ਼ਟ ਤਨ ਜਾਏ ਨਿਹਰ ਹੋ ਤਾ ਕੀ ਤਾਪ ਤਨ ਕ ਮੋਹਰ ਹੋ ਰਿਤ ਸਿੱਧ ਕਰ ਮੋਹ ਸਭ ਹੋਈ ਦੁਸ਼ਟ ਛਾਛ ਵ ਸਕੈ ਨ ਕੋਈ ਇੱਕ ਬਾਰ ਜਨ ਤੁਮੈ ਸੰਭਾਰਾ ਕਾਲ ਫਾਸਤੇ ਤਾਹੀ ਉਭਾਰ ਜਿੰਨਰ ਨਾਮ ਤੇਹਾਰੋ ਕਾ ਹਾ ਦਾਰਤ ਦੁਸ਼ਟ ਦੁਖ ਤੇ ਰਹਾ ਖੜਗ ਕੀਤ ਮੈਂ ਸ਼ਰਨ ਤਿਹਾਰੀ ਆਪ ਹਾਥ ਦੇ ਲਿਹੋ ਉਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੁਖ ਤੇ ਲਿਹੋ ਬਚਾਈ ਕਿਰਪਾ ਕਰੀ ਹਮ ਪਰ ਜਗ ਮਾਤਾ ਗ੍ਰੰਥ ਕਰਾ ਪੂਰਨ ਸੁਭ ਰਾਤਾ ਕਿਲ ਬਿਖ ਸ਼ਕਲ ਦੇਹ ਕੋ ਹਰਤਾ दुष्ट दोखय न कोछे करता श्री इस तुद जब भेद अन्न पूरण करा ग्रंथ तत् तत्काल मन बांचत फल पावे सोई दुख नति सब आपत कोई अडल सुनै गुंग जोय हे सुरस न पावै सुनै मूड चित लए चतुरता आवै ਦੋ ਕਰ ਦਰਦੈ ਪੋ ਨਿਕਟ ਨਾ ਤਨ ਨਰਕੇ ਰਹੈ ਹੋ ਜੋ ਆ ਕੀ ਇਕ ਬਾਰ ਚੋਪਈ ਕੋ ਕਹੈ ਚੋਪਈ ਸੰਬਤ 17 ਸੈਸ ਪਣੀ ਜੈ ਅਰਧ ਸੈਸ ਫੁਨਤੀਨ ਕਹੀਜੈ ਭਾਦਰ ਸੁਦੀਸ਼ਟ ਮੀਰ ਵਿਵਾਰਾ ਤੀਰ ਸਤਰ ਦਰਵ ਗ੍ਰੰਥ ਸੁਧਾਰਾ ਸਵਯਾ पाई गही जब ती तुमरे तब ती को आंख तरै नहीं अनयो राम रहीम पुराण कुरान अनेक कह मती क न मानयो सिमरत शास्त्र वेद सब बहो पीद कह हमी क न जानयो श्री इस पान कृपा तुमरी कर मै न कहो सब तुही बखानयो दुहिरा سگل دوار کو شاڈ کے گےو تہار باہیں گے کی لاج گوبنداس تہار سگل دوار کو شاڈ تہار دوار باہیں گے کی لاج گوبنداس تہار ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜਾ ਵੀ ਸਵੇਰੇ ਸ਼ਾਮ 40 ਦਿਨ ਰੋਜ਼ ਇਸ ਪਾਠ ਨੂੰ ਸੁਨੇਗਾ ਉਹਦੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਰਪਾ ਕਰਨਗੇ ਸਾਰੇ ਕਾਰਜ ਰਾਸ ਕਰਨਗੇ ਦੁੱਖਾਂ ਦਾ ਨਾਸ਼ ਕਰਨਗੇ ਕਾਰੋਬਾਰਾਂ ਚ ਵਾਧਾ ਬੱਚਿਆਂ ਨੂੰ ਵਿਦੇਸ਼ ਯਾਤਰਾ ਚ ਲਾਭ ਤਨ ਤਨ ਗੁਰੂ ਗੋਬਿੰਦ ਸਿੰਘ ਮਹਾਰਾਜ